ਆਪ ਸਰਕਾਰ 'ਚ ਵੱਡੇ ਰੱਦੋ-ਬਦਲ ਦੀ ਤਿਆਰੀ, ਕਈ ਮੰਤਰੀਆਂ ਦੀ ਛੁੱਟੀ ਤੇ ਨਵਿਆਂ ਦੀ ਐਂਟਰੀ, C M ਮਾਨ ਤੇ ਵੀ ਡਿੱਗ ਸਕਦੀ ਹੈ ਗਾਜ। ਮਾਮਲਾ ਕੀ ਹੈ? ਆਮ ਆਦਮੀ ਪਾਰਟੀ ਦੀ ਸਰਕਾਰ ਏਡੀ ਵੱਡੀ ਸਥਿਰਤਾ ਦੇ ਬਾਵਜੂਦ ਵੀ ਡਾਵਾਂਡੋਲ ਕਿਉਂ ਵਿਖਾਈ ਦਿੰਦੀ ਹੈ? ਕਿਉਂ ਮਾਯੂਸੀ ਤੇ ਉਦਾਸੀ ਛਾਈ ਹੈ ਮੁੱਖ ਮੰਤਰੀ ਭਗਵੰਤ ਮਾਨ ਤੋਂ ਲੈ ਕੇ ਮੰਤਰੀਆਂ ਸਣੇ ਵੱਡੇ ਆਗੂਆਂ ਦੇ ਚਿਹਰਿਆਂ ਤੇ? ਕੀ ਕੁਝ ਅੰਦਰ ਘਟਣ ਵਾਲਾ ਹੈ? ਕੀ ਇਹ ਚੁੱਪ ਜਿਹੜੀ ਹੈ ਕਿਸੇ ਵੱਡੇ ਆਉਣ ਵਾਲੇ ਤੂਫਾਨ ਵੱਲ ਇਸ਼ਾਰਾ ਕਰ ਰਹੀ ਹੈ? ਆਖਿਰਕਾਰ ਸਰਕਾਰ ਦੇ ਅੰਦਰ ਚੱਲ ਕੀ ਰਿਹਾ ਹੈ, ਕੀ ਕਨਸੋਆਂ ਆ ਰਹੀਆਂ ਨੇ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਦੇਣਾ। ਜੇਕਰ ਤੁਸੀਂ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਮਾਮਲਾ ਇਹ ਹੈ ਕਿ ਸਰਕਾਰ ਵਾਲੇ ਪਾਸੇ ਕੋਈ ਅੰਦਰ ਖਾਤੇ ਵੱਡੀ ਹਿਲਜੁਲ ਚੱਲ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਤੇ ਉਹਨਾਂ ਦੀ ਕੈਬਨਿਟ ਦੇ ਵਿੱਚ ਕੋਈ ਇੱਦਾਂ ਦੀ ਗੱਲ ਚੱਲ ਰਹੀ ਹੈ ਕਿ ਕੁਝ ਵੱਡਾ ਵਾਪਰਨ ਵਾਲਾ ਹੈ। ਆਖਿਰਕਾਰ ਇੱਕੋ ਲਖਤ ਆਮ ਆਦਮੀ ਪਾਰਟੀ ਜਿਹੜੀ ਇੰਨੇ ਅਟੈਕਿੰਗ ਮੋਡ 'ਚ ਸੀ ਵਿਰੋਧੀਆਂ ਦੇ ਉੱਤੇ ਤੇ ਆਪਣੀ ਸਰਕਾਰ ਦੇ ਸੋਹਲੇ ਗਾ ਰਹੀ ਸੀ, ਉਹ ਆਖਿਰਕਾਰ ਸ਼ਾਂਤ ਕਿਉਂ ਹੋ ਚੁੱਕੀ ਹੈ? ਜਦੋਂ ਇਸ ਸ਼ਾਂਤੀ ਦੇ ਪਿੱਛੇ ਜਾ ਕੇ ਟਟੋਲਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਉਹਦੇ ਵਿੱਚ ਕੁਝ ਗੱਲਾਂ ਸਾਹਮਣੇ ਆਉਂਦੀਆਂ ਨੇ। ਮੀਡੀਆ ਕੋਰੀਡੋਰਸ ਦੇ ਅੰਦਰ ਤੇ ਮੀਡੀਆ 'ਚ ਇੱਕ ਚਰਚਾ ਚੱਲ ਰਹੀ ਹੈ ਕਿ ਕੁਝ ਵੱਡਾ ਘਟਣ ਵਾਲਾ। ਫਿਰ ਸਵਾਲ ਉੱਠਦਾ ਕਿ ਵੱਡਾ ਕੀ ਘਟੇਗਾ? ਤਾਂ ਉਸ ਤੋਂ ਉਸ ਦਾ ਪਹਿਲਾ ਜਵਾਬ ਜੋ ਮੀਡੀਆ ਰਿਪੋਰਟਸ ਦੇ ਰਾਹੀਂ ਤੇ ਅੰਦਰੋਂ ਮਿਲਦਾ ਹੈ, ਉਹ ਮਿਲਦਾ ਹੈ ਕਿ ਕੁਝ ਵੱਡਾ ਬਦਲਣ ਵਾਲਾ ਹੈ। ਹੁਣੇ ਸਰਕਾਰ ਨੇ ਵੱਡੀ ਗਿਣਤੀ ਦੇ ਵਿੱਚ I S ਤੇ ਪੀ ਸੀ ਐਸ ਅਫਸਰਾਂ ਦੇ ਤਬਾਦਲੇ ਕੀਤੇ ਨੇ, ਵੱਡੀ ਗਿਣਤੀ ਦੇ ਵਿੱਚ, ਕੋਈ ਇੱਕ ਅੱਧਾ ਤਬਾਦਲਾ ਨਹੀਂ, ਲਗਭਗ ਵੀਹ ਤੋਂ ਵਧੇਰੇ ਤਬਾਦਲੇ ਜਿਹੜੇ ਉਹ ਕੀਤੇ ਆ। ਮਨੀਸ਼ ਸਿਸੋਦੀਆ ਆਪਣੇ ਉਹ ਸਾਮ ਦੰਡ ਕਿਹੜਾ ਸੀਗਾ ਉਹਦੇ ਵਾਲੇ ਬਿਆਨ ਤੋਂ ਬਾਅਦ ਉਹ ਤਾਂ ਬਹਿ ਗਏ, ਜਾਣੀ ਕਿ ਉਹਨਾਂ ਦੀ ਕੋਈ ਹਾਜ਼ਰੀ ਕਿਤੇ ਨਜ਼ਰ ਨਹੀਂ ਆਉਂਦੀ, ਉਹਨਾਂ ਦੀ ਮੌਜੂਦਗੀ ਕਿਤੇ ਨਜ਼ਰ ਨਹੀਂ ਆਉਂਦੀ। ਜਿਹੜੇ ਮਨੀਸ਼ ਸਿਸੋਦੀਆ ਨੇ ਟੋਪ ਗੇਅਰ ਪਾ ਕੇ ਇੱਕ ਸੌ ਵੀਹ ਦੀ ਸਪੀਡ ਤੇ ਗੱਡੀ ਭਜਾਈ ਸੀ ਪੰਜਾਬ 'ਚ, ਉਹ ਆਖਰਕਾਰ ਗੱਡੀ ਗਰਾਜ 'ਚ ਲਾ ਕੇ ਕਿਉਂ ਖੜ੍ਹ ਗਈ? ਇਹ ਚੀਜ਼ਾਂ ਜਿਹੜੀਆਂ ਨੇ ਚੱਲ ਰਹੀਆਂ ਨੇ। ਬੀਤੇ ਦੋ ਤਿੰਨ ਦਿਨਾਂ ਤੋਂ ਮੀਡੀਆ ਦੇ ਵਿੱਚ ਜੋ ਚੀਜ਼ ਅਬਜ਼ਰਵ ਕੀਤੀ ਜਾ ਰਹੀ ਹੈ ਉਹ ਇਹ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਬੋਡੀ ਲੈਂਗੁਏਜ ਇਹ ਦੱਸਦੀ ਹੈ ਕਿ ਕੁਝ ਕੁਝ ਜਿਹੜਾ ਉਹ ਸਹੀ ਨਹੀਂ ਹਨ। ਸਿਆਸੀ ਤੌਰ ਦੇ ਉੱਤੇ ਉਹਨਾਂ ਨੂੰ ਕੁਝ ਲੱਗਦਾ ਹੈ, ਜਿਵੇਂ ਉਹ ਸ਼ਾਂਤ ਨੇ, ਜਿਵੇਂ ਉਹ ਪਹਿਲਾਂ ਵਿਰੋਧੀਆਂ ਨੂੰ ਘੇਰੇ 'ਚ ਲੈਂਦੇ ਸੀ, ਅਟੈਕ ਕਰਦੇ ਸੀ। ਤੁਸੀਂ ਆ ਬੀਤੇ ਦਿਨੀ ਹੋਈ ਪ੍ਰੈਸ ਕਾਨਫਰੰਸ ਵੀ ਮੋਦੀ ਮਾਫ ਕਰਨਾ ਮੁੱਖ ਮੰਤਰੀ ਦੀ ਸੁਣੀ ਹੋਣੀ ਹੈ, ਜਿਹਦੇ ਵਿੱਚ ਮੁੱਖ ਮੰਤਰੀ ਦੀ ਮੁੱਖ ਮੰਤਰੀ 'ਚ ਉਹ ਐਨਰਜੀ ਹੈ ਹੀ ਨਹੀਂ ਸੀ ਜਿਹੜੀ 'ਚ ਮੁੱਖ ਮੰਤਰੀ ਹੁੰਦੇ ਆ, ਓਰੀਜਨਲ ਐਨਰਜੀ 'ਚ ਮੁੱਖ ਮੰਤਰੀ ਹੁੰਦੇ ਆ, ਉਹ ਉਹ ਹੈ ਹੀ ਨਹੀਂ ਸੀ।
ਉਸ ਤੋਂ ਬਾਅਦ ਤੁਸੀਂ ਅਮਨ ਅਰੋੜਾ ਦੀਆਂ ਕਾਰਵਾਈਆਂ ਦੇਖ ਲਓ, ਬਾਕੀ ਦੇਖ ਲਓ। ਹੁਣ ਚਰਚਾ ਇਹ ਚੱਲ ਰਹੀ ਹੈ, ਕਿਸੇ ਵੀ ਗੱਲ ਨੂੰ ਰੂਲ ਆਊਟ ਨਹੀਂ ਕੀਤਾ ਜਾ ਸਕਦਾ, ਕਿਸੇ ਵੀ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਇੱਕ ਚਰਚਾ ਇਹ ਹੈ ਕਿ ਕੋਈ ਵੱਡਾ ਰੀਸ਼ਫਲ ਕੈਬਨਿਟ 'ਚ ਹੋ ਰਿਹਾ ਹੈ, ਕੈਬਨਿਟ ਦੇ ਵਿੱਚ ਕੁਝ ਮੰਤਰੀ ਘਰ ਭੇਜੇ ਜਾ ਸਕਦੇ ਆ ਤੇ ਕੁਝ ਅੰਦਰ ਲਏ ਜਾ ਸਕਦੇ ਆ। ਤੁਸੀਂ ਇਸ ਤੋਂ ਪਹਿਲਾਂ ਦੇਖਿਆ ਕਿ ਜਿਹੜੇ ਹਰਭਜਨ ਸਿੰਘ ਈਟੀਯੂ ਨੇ, ਉਹਨਾਂ ਤੋਂ ਜਿਹੜਾ ਊਰਜਾ ਵਿਭਾਗ ਯਾਨੀ ਕਿ ਬਿਜਲੀ ਮਹਿਕਮਾ ਵਾਪਸ ਲੈ ਕੇ ਜਿਹੜਾ ਉਹ ਸੰਜੀਵ ਅਰੋੜਾ ਨੂੰ ਦੇ ਦਿੱਤਾ ਗਿਆ। ਉੱਥੇ ਵੀ ਇਹ ਚਰਚਾ ਚੱਲ ਰਹੀ ਹੈ ਕਿ ਇਸ ਸਰਕਾਰ ਦਾ ਬਹੁਤਾ ਧਿਆਨ ਕੇਂਦਰਿਤ ਹੈ ਜਿਹੜਾ ਉਹ ਇੰਡਸਟਰੀਲਿਸਟ ਦੇ ਉੱਤੇ ਹੈ। ਉਹ ਕਿਉਂ ਹੈ? ਜੇ ਮੇਰੀ ਨਿੱਜੀ ਰਾਏ ਪੁੱਛੋ ਤਾਂ ਉਹ ਇਸ ਕਰਕੇ ਹੈ ਕਿ ਇਹਨਾਂ ਨੇ ਫੰਡ ਦੇਣਾ ਹੈ, ਇਲੈਕਸ਼ਨ ਲੜਨ ਦੇ ਲਈ ਫੰਡ ਇਹਨਾਂ ਨੇ ਦੇਣਾ। ਹੁਣ ਦਿਹਾੜੀ ਵਾਲਾ ਮਜ਼ਦੂਰ ਆਮ ਆਦਮੀ ਪਾਰਟੀ ਨੂੰ ਦਸ ਰੁਪਏ ਦੇ ਦੂ, ਵੀਹ ਦੇ ਦੂ, ਹੱਦ ਮਾਰ ਕੇ ਪੰਜ ਸੌ ਦੇ ਦੂ, ਉਹਨਾਂ ਨੇ ਦੇਣਾ ਕਰੋੜਾਂ 'ਚ। ਇਸ ਕਰਕੇ ਕਿਹਾ ਜਾਂਦਾ ਸੀ ਕਿ ਬਿਜਲੀ ਪਾਵਰਕਾਮ ਦੇ ਨਾਲ ਜਿਹੜੇ ਇੰਡਸਟਰੀਲਿਸਟ ਨੇ, ਜਿਹੜੇ ਉਦਯੋਗਪਤੀ ਨੇ, ਸਨਅਤਕਾਰ ਨੇ, ਉਹਨਾਂ ਦੀ ਦਾਲ ਗਲ ਨਹੀਂ ਸੀ ਰਹੀ। ਉਸ ਦਾਲ ਨੂੰ ਗਲਾਉਣ ਦੇ ਲਈ ਸੰਜੀਵ ਅਰੋੜਾ ਨੂੰ ਲਿਆਂਦਾ ਗਿਆ ਕਿ ਤੁਸੀਂ ਮਾੜਾ ਜਿਹਾ ਝੋਖਾ ਲਾਓ ਤੇ ਛੇਤੀ ਗਲੇ। ਇਹ ਸਿਸਟਮ ਦੇ ਵਿੱਚ ਉਹ ਮਹਿਕਮਾ ਬਦਲਿਆ ਗਿਆ। ਹਾਲਾਂਕਿ ਇਹਦੇ ਪਿੱਛੇ ਹੋਰ ਵੀ ਇੱਕ ਦੋ ਕਾਰਨ ਦੱਸੇ ਜਾਂਦੇ ਆ, ਪਰ ਹੁਣ ਗੱਲ ਇਹ ਚੱਲੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਤੇ ਵੀ ਗਾਜ਼ ਡਿੱਗ ਸਕਦੀ ਹੈ। ਹਾਲਾਂਕਿ ਇਹ ਚੀਜ਼ਾਂ ਬਹੁਤ ਟਾਈਮ ਤੋਂ ਚੱਲਦੀਆਂ ਰਹੀਆਂ। ਜਦੋਂ ਮੁੱਖ ਮੰਤਰੀ ਇੱਕ ਨਿੱਜੀ ਹਸਪਤਾਲ 'ਚ ਮੋਹਾਲੀ 'ਚ ਦਾਖਲ ਸੀ, ਜਦੋਂ ਸੰਧਵਾਂ ਵਾਲਾ ਕਾਂਡ ਚੱਲਿਆ ਕਿ ਉਹਨਾਂ ਦੀ ਸੁਰੱਖਿਆ ਵਧਾ ਦਿੱਤੀ ਗਈ ਅਚਾਨਕ, ਤਾਂ ਉੱਥੋਂ ਲੱਗਿਆ ਕਿ ਮਾਮਲਾ ਗੜਬੜਾ। ਫਿਰ ਮਾਮਲਾ ਸੁਲਝ ਗਿਆ। ਮੁੱਖ ਮੰਤਰੀ ਭਗਵੰਤ ਮਾਨ ਵੀ ਫਟਾਫਟ ਛੁੱਟੀ ਲੈ ਕੇ ਬਾਹਰ ਨਿਕਲ ਆਏ ਹਸਪਤਾਲ 'ਚੋਂ ਕਾਹਲੀ ਪੈਰੀਂ। ਇਹ ਸਾਰੀਆਂ ਚੀਜ਼ਾਂ ਨੇ ਇਸ਼ਾਰਾ ਕੀਤਾ ਕਿ ਕੋਈ ਨਾ ਕੋਈ ਗੜਬੜ ਤਾਂ ਹੈ। ਹੁਣ ਇੱਕ ਵਾਰ ਫਿਰ ਚੱਲ ਗੱਲ ਚੱਲੀ ਹੈ ਕਿ ਵੱਡਾ ਰੀਸ਼ਫਲ ਹੋ ਸਕਦਾ ਹੈ। ਮੈਨੂੰ ਨਹੀਂ ਲੱਗਦਾ ਕਿ, ਮੇਰੀ ਨਿੱਜੀ ਰਾਏ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਬਦਲਿਆ ਜਾ ਸਕਦਾ, ਉਹ ਵੀ ਜਦੋਂ ਸਰਕਾਰ ਦਾ ਡੇਢ ਸਾਲ ਰਹਿੰਦਾ ਹੋਵੇ ਤੇ ਪਾਰਟੀ ਨੇ ਚੋਣਾਂ ਜਿੱਤਣ ਵਾਲੇ ਮੋੜ ਦੇ ਵਿੱਚ ਜਾਣਾ ਹੋਵੇ। ਹਾਰਨ ਲਈ ਤਾਂ ਆਮ ਆਦਮੀ ਪਾਰਟੀ ਨਹੀਂ ਜਾਊਗੀ ਚੋਣਾਂ ਲੜਨ ਦੇ ਲਈ, ਕਿਉਂਕਿ ਉਹਦਾ ਮਨੀਸ਼ ਸਿਸੋਦੀਆ ਕਹਿ ਹੀ ਚੁੱਕੇ ਕਿ ਅਸੀਂ ਤਾਂ ਸਾਰਾ ਕੁਝ ਕਰਾਂਗੇ ਜੋ ਸਾਡੇ ਤੋਂ ਹੋਇਆ। ਤਾਂ ਉਸ ਮਾਮਲੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੂੰ ਬਦਲ ਕੇ ਆਮ ਆਦਮੀ ਪਾਰਟੀ ਸਿਆਸੀ ਖੁਦਕੁਸ਼ੀ ਤਾਂ ਨਹੀਂ ਕਰ ਸਕਦੀ। ਇਹ ਇਸ ਗੱਲ ਨੂੰ ਰੂਲ ਆਊਟ ਤਾਂ ਨਹੀਂ ਕੀਤਾ ਜਾ ਸਕਦਾ, ਇਸ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਇਦਾਂ ਨਹੀਂ ਹੋ ਸਕਦਾ, ਹੋ ਸਕਦਾ, ਪਰ ਮੇਰਾ ਮੰਨਣਾ ਇਹ ਹੈ ਕਿ ਇਦਾਂ ਹੋਣਾ ਮੁਸ਼ਕਲ ਹੈ ਪਾਰਟੀ ਲਈ। ਮੁੱਖ ਮੰਤਰੀ ਭਗਵੰਤ ਮਾਨ ਜੇਕਰ ਨੁਕਸਾਨਦੇਹ ਨੇ ਤਾਂ ਫਾਇਦੇਮੰਦ ਵੀ ਨੇ। ਬਹੁਤ ਸਾਰੀ ਫੈਨ ਫੋਲੋਇੰਗ ਹਜੇ ਵੀ ਉਹਨਾਂ ਦੀ ਹੈ ਤੇ ਉਹਨਾਂ ਦੇ ਮੁਕਾਬਲੇ ਕੋਈ ਚਿਹਰਾ ਹੈ ਵੀ ਨਹੀਂ ਜਿਹੜਾ ਮੁੱਖ ਮੰਤਰੀ ਦੇ ਤੌਰ ਦੇ ਉੱਤੇ ਵਿਚਰ ਸਕੇ। ਐਡਾ ਕੱਦ ਨਾ ਤਾਂ ਕਿਸੇ ਮੰਤਰੀ ਦਾ, ਨਾ ਕਿਸੇ ਵਿਧਾਇਕ ਦਾ ਤੇ ਨਾ ਹੀ ਕੋਈ ਬਾਹਰ ਬੈਠੇ ਕਿਸੇ ਆਗੂ ਦਾ। ਦੂਜੀ ਗੱਲ ਜਿਹੜੀ ਇੱਥੇ ਚੱਲ ਰਹੀ ਹੈ ਕਿ ਮੋਹਾਲੀ ਤੋਂ ਵਿਧਾਇਕ ਨੇਗੇ ਕੁਲਵੰਤ ਸਿੰਘ, ਉਹਨਾਂ ਨੂੰ ਮੰਤਰੀ ਮੰਡਲ 'ਚ ਸ਼ਾਮਲ ਕੀਤਾ ਜਾ ਸਕਦਾ ਹੈ, ਕਿਉਂਕਿ ਉਹਨਾਂ ਦੇ ਨਾਲ ਕਾਫੀ ਰਾਬਤੇ ਨੇ ਤੇ ਉਹ ਕਾਫੀ ਮੋਟੀ ਤੇ ਮਾਲਦਾਰ ਅਸਾਮੀ ਨੇ। ਇਹ ਦੋ ਤਿੰਨ ਚੀਜ਼ਾਂ ਜਿਹੜੀਆਂ ਦੋ ਤਿੰਨ ਦਿਨਾਂ ਤੋਂ ਲਗਾਤਾਰ ਖਬਰਾਂ ਦੇ ਰਾਹੀਂ ਮੀਡੀਆ ਦੇ ਕੋਰੀਡੋਰਸ ਦੇ ਅੰਦਰ, ਇਹ ਮੀਡੀਆ ਹਲਕਿਆਂ ਦੇ ਅੰਦਰ ਹੋ ਰਹੀਆਂ ਨੇ। ਆਮ ਆਦਮੀ ਪਾਰਟੀ ਦੇ ਹਲਕਿਆਂ ਦੇ ਅੰਦਰ ਵੀ ਇਹੀ ਚੱਲ ਰਿਹਾ ਤੇ ਖਾਮੋਸ਼ੀ ਵੀ ਇਸੇ ਕਰਕੇ ਹੈ ਕਿ ਕੁਝ ਐਸਾ ਪਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਹੜਾ ਸਰਪ੍ਰਾਈਜ਼ਿੰਗ ਹੋਊਗਾ, ਜਿਹੜਾ ਹੈਰਾਨਕੁੰਨ ਜਿਹੜਾ ਹੈ ਉਹ ਹੋ ਸਕਦਾ ਹੈ। ਇਸੇ ਚੱਕਰ ਦੇ ਵਿੱਚ ਸਾਰੇ ਚੁੱਪ ਨੇ ਕਿ ਕੋਈ ਬੋਲ ਕੇ ਰਾਜੀ ਨਹੀਂ ਕਿ ਆਪਣੀ ਕਹੀ ਗੱਲ ਕਿਸੇ ਹੋਰ ਪਾਸੇ ਹੀ ਨਾ ਤੁਰ ਪਏ। ਇਸ ਗੱਲ ਤੋਂ ਬਚਣ ਦੇ ਲਈ ਇਹ ਸਾਰਾ ਕੁਝ ਕੀਤਾ ਜਾ ਰਿਹਾ ਕਿ ਚੁੱਪ ਰਹੋ, ਘਰ ਰਹੋ, ਸੁੱਖ ਚ ਰਹੋ। ਇਹ ਵਾਲੀ ਸਥਿਤੀ ਹੈ ਜਿਹੜੀ ਉਹ ਅਪਣਾਈ ਜਾ ਰਹੀ ਹੈ। ਪਰ ਸਵਾਲ ਇਹ ਹੈ ਕਿ ਐਨ ਮੌਕੇ ਦੇ ਉੱਤੇ, ਕਿਉਂਕਿ ਹੁਣ ਤਾਂ ਸਾਰੀਆਂ ਪਾਰਟੀਆਂ ਚੋਣ ਵਾਲਾ ਗੇਅਰ ਪਾ ਕੇ ਆ ਚੁੱਕੀਆਂ ਨੇ ਮੈਦਾਨ ਦੇ ਵਿੱਚ, ਚਾਹੇ ਕਾਂਗਰਸ ਹੈ, ਬੀਜੇਪੀ ਹੈ, ਅਕਾਲੀ ਦਲ ਹੈ, ਅਕਾਲੀ ਦਲ ਦਾ ਨਵਾਂ ਧੜਾ ਹੈ, ਇਹ ਸਾਰੇ ਆ ਚੁੱਕੇ ਨੇ। ਪਰ ਸਵਾਲ ਇੱਥੇ ਫਿਰ ਉਹੀ ਉੱਠ ਖੜਾ ਹੁੰਦਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਤੇ ਕਿਸ ਪ੍ਰਕਾਰ ਦੀ ਗਾਜ ਡਿੱਗ ਸਕਦੀ, ਉਹਨਾਂ ਨੂੰ ਅਹੁਦੇ ਤੋਂ ਹਟਾਇਆ ਜਾ ਸਕਦਾ? ਮੇਰੇ ਨਜ਼ਦੀਕ ਇਹਦਾ ਉੱਤਰ ਨਾ ਦੇ ਵਿੱਚ ਹੈ। ਬਹੁਤ ਮੁਸ਼ਕਲ ਹੈ ਇਸ ਦੌਰ ਦੇ ਵਿੱਚ, ਕਿਉਂਕਿ ਭਗਵੰਤ ਮਾਨ ਨੇ ਸਿਆਸੀ ਤੌਰ ਦੇ ਉੱਤੇ ਥੱਲੇ ਗੁੱਟੀਆਂ ਬਹੁਤ ਤਕੜੇ ਪੱਧਰ ਤੇ ਫਿੱਟ ਕਰੀਆਂ ਨੇ। ਤੁਸੀਂ ਲੈਂਡ ਪੂਲਿੰਗ, ਜੋ ਲੈਂਡ ਪੂਲਿੰਗ ਬਾਰੇ ਚਰਚਾ ਚੱਲਦੀ ਹੈ, ਉਹ ਵੀ ਭਗਵੰਤ ਮਾਨ ਨੇ ਜਿਹੜਾ ਵਾਪਸੀ ਕਰਾਉਣ ਵਾਲਾ ਕਾਰਨ ਹੈ ਸਭ ਤੋਂ ਵੱਡਾ, ਆਪਣੇ ਨਜ਼ਦੀਕੀ ਇੱਕ ਮੰਤਰੀ, ਇੱਕ ਵੱਡੇ ਅਹੁਦੇ ਤੇ ਬੈਠੇ ਬੰਦੇ ਦੇ ਲਈ ਜਿਹੜਾ, ਕਿਉਂਕਿ ਉਹ ਪਾਲਿਸੀ ਕਹਿੰਦੇ ਨੇ ਕਿ ਉਹਦੀ ਘੜੀ ਹੋਈ ਸੀ, ਉਸ ਵਿਅਕਤੀ ਦੀ ਘੜੀ ਹੋਈ ਸੀ, ਉਸ ਨੂੰ ਠਿੱਬੀ ਲਾਉਣ ਦੇ ਲਈ ਇਹ ਸਾਰਾ ਕੁਝ ਕੀਤਾ ਹੈ ਤੇ ਉਹ ਇਸੇ ਚੱਕਰ 'ਚ ਹੀ ਨਿਕਲ ਕੇ ਆਈ ਸਾਰੀ ਗੱਲ ਜਿਹੜੀ ਹੈ ਤੁਹਾਡੇ ਸਾਹਮਣੇ। ਕਈ ਐਮਐਲਏ ਤੇ ਬਹੁਤ ਸਾਰੇ ਪਾਰਟੀ ਦੇ ਅਹੁਦੇਦਾਰ ਭਗਵੰਤ ਮਾਨ ਪ੍ਰਤੀ ਸਿੰਪਥੀ ਰੱਖਦੇ। ਮੈਨੂੰ ਲੱਗਦਾ ਕਿ ਉਹਨਾਂ ਨੇ ਉਸ ਪ੍ਰਕਾਰ ਚੀਜ਼ਾਂ ਸੈੱਟ ਕਰ ਲਈਆਂ। ਜੇ ਆਮ ਆਦਮੀ ਪਾਰਟੀ ਇਹ ਕਦਮ ਚੁੱਕਦੀ ਵੀ ਹੈ ਤੇ ਜੇ ਮੁੱਖ ਮੰਤਰੀ ਚਾਹਣ ਕਿ ਮੈਂ ਇਹ ਪਾਰਟੀ ਦੇ ਇਸ ਫੈਸਲੇ ਨਾਲ ਸਹਿਮਤ ਨਹੀਂ, ਤਾਂ ਉਹ ਪਾਰਟੀ 'ਚ ਵੱਡਾ ਖਿਲਾਰਾ ਪਾ ਸਕਦੇ ਤੇ ਪਾਰਟੀ ਇਹ ਰਿਸਕ ਨਹੀਂ ਲੈ ਸਕਦੀ ਜਦੋਂ ਫੰਡਾਂ ਦੀ ਘਾਟ ਹੋਵੇ, ਈਡੀ ਉਹਦੇ ਸਾਹਮਣੇ ਫਸੇ ਹੋਣ ਇਹ ਸਾਰੇ ਜਾਣੇ, ਉਸ ਵੇਲੇ ਐਸਾ ਰਿਸਕ ਜਿਹੜਾ ਹੈ ਆਮ ਆਦਮੀ ਪਾਰਟੀ ਉਹ ਨਹੀਂ ਲੈ ਸਕਦੀ ਕਿ ਸਰਕਾਰ ਜਾਂਦੀ ਰਹੇ। ਇਸ ਕਰਕੇ ਮੰਤਰੀ ਸ਼ੰਤਰੀ ਬਦਲੇ ਜਾ ਸਕਦੇ ਆ, ਉਹ ਚਰਚਾ ਹੈ ਕਿ ਰੀਸ਼ਫਲ ਹੋਣਾ ਹੈ, ਛੇਤੀ ਹੋ ਜਾਣਾ, ਉਹਦੇ ਉੱਤੇ ਪੂਰੀ ਚਰਚਾ ਉਹ ਹੋ ਸਕਦਾ, ਪਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਬਦਲਣ ਵਾਲੀ ਗੱਲ ਨੂੰ ਨਕਾਰਿਆ ਬੇਸ਼ੱਕ ਨਹੀਂ ਜਾ ਸਕਦਾ, ਪਰ ਉਸ ਨੂੰ ਜੇ ਤੱਥਾਂ ਦੇ ਆਧਾਰ ਤੇ ਦੇਖੀਏ ਤਾਂ ਉਹ ਬਹੁਤ ਮੁਸ਼ਕਲ ਹੈ, ਉਹ ਸੌਖਾ ਕੰਮ ਨਹੀਂ ਹੈ।